Aamaadmiparty, aamaadmiparty, ਪਿੰਡ ਸੁਖਾਨੰਦ ਐਮਐਲਏ Bhagwant Singh Mann, aamaadmiparty, aamaadmiparty। ਕਿਸਾਨ ਭਰਾਵੋ, ਨਗਰ ਵਾਸੀਓ, ਕਚਹਿਰੀਆਂ 'ਚ ਕਾਗਜ਼ ਭਰਨ ਵਾਲੇ ਸਾਰੇ ਪਿੰਡ ਦੇ ਸਰਪੰਚ, ਮੈਂਬਰ।
aamaadmiparty ਜਿੰਦਾਬਾਦ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਿੰਡਾਂ ਤੋਂ ਮੇਰੇ ਸਾਥੀ, ਮੇਰੇ ਸਰਪੰਚ, ਮੇਰੇ ਭਰਾ ਮੇਰੇ ਨਾਲ ਆਏ ਨੇ। ਆ ਪੱਤਰਕਾਰ ਸਾਹਿਬ ਮੇਰੇ ਸਾਹਮਣੇ ਖੜੇ ਨੇ, ਕਹਿੰਦੇ ਜੀ ਕਾਗਜ਼ ਤਾਂ ਭਰੇ ਗਏ ਤੇ ਤੁਸੀਂ ਹੁਣ ਇਕੱਠ ਕਾਹਦਾ ਏ? ਭਰਾਵੋ, ਮੈਂ ਗੱਲ ਇੱਕ ਹੀ ਕਰਨੀ ਹੈ ਤੇ ਸਾਰੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੇਰੀ ਗੱਲ ਸੁਣ ਕੇ ਤਾੜੀ ਮਾਰ ਦਿਓ। aamaadmiparty ਦੇ ਨਾਂ ਤੇ ਤਾੜੀ ਮਾਰਿਓ, ਬਦਲਾਅ ਦੇ ਨਾਂ ਤੇ ਤਾੜੀ ਮਾਰਿਓ। ਅੱਜ ਮੈਂ ਇਕੱਠ ਲੈ ਕੇ ਇੱਥੇ ਆਇਆ, ਉਹਦਾ ਕਾਰਨ ਇੱਕ, ਕਿਉਂਕਿ ਅੱਜ blocksamti ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਕਹਿੰਦਾ, ਆਹ ਕੈਮਰੇ ਲੰਬੇ ਕਰਕੇ ਸਾਰਾ baghapurana ਦਿਖਾਓ। ਮੈਨੂੰ ਦੱਸੋ, ਕਿਸੇ ਬੰਦੇ ਦੀ ਪੱਗ ਤਾਂ ਨਹੀਂ ਲਹਿ? ਨਹੀਂ। ਕਿਸੇ ਬੰਦੇ ਦੇ ਕੁੱਟ ਤਾਂ ਨਹੀਂ ਪਈ? ਨਹੀਂ। ਕਿਸੇ ਬੰਦੇ ਦੇ ਕਾਗਜ਼ ਤਾਂ ਨਹੀਂ ਕੈਂਸਲ ਹੋਏ? ਨਹੀਂ। ਉਹ ਕਿਸੇ ਨਾਲ ਧੱਕਾ ਤਾਂ ਨਹੀਂ ਹੋਇਆ? ਨਹੀਂ। ਫਿਰ ਬਦਲਾਅ ਦੇ ਨਾਂ ਤੇ ਨਾਰਾ ਲਾ ਦਿਓ, aamaadmiparty, aamaadmiparty। ਬੋਲੇ ਸੋ ਨਿਹਾਲ।
ਮੈਂ ਅੱਜ ਪੱਤਰਕਾਰਾਂ ਨੂੰ ਦੱਸਣਾ ਚਾਹੁੰਦਾ ਵੀ 2018 ਦੇ ਵਿੱਚ ਆਹੀ blocksamti ਦੇ ਹੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ ਤੇ ਇਹੀ ਖੋਤਾ ਜਿਹੜਾ ਕਿ ਜਗਰਾਉਂ ਤੋਂ, ਮਹਿਰ ਸਿੰਘ ਵਾਲੇ ਤੋਂ ਤੇ baghapurana ਤੋਂ ਮੰਡੀਰ ਲੈ ਕੇ ਆਇਆ ਸੀਗਾ, ਜਿਹੜਾ ਸ਼ੀਸ਼ੀਆਂ ਪਿਆ ਕੇ, ਗੋਲੀਆਂ ਖਵਾ ਕੇ, ਜਿਨ੍ਹਾਂ ਨੇ ਇਕੱਠ ਕਰਕੇ ਤੇ ਇੱਥੇ ਇਲੈਕਸ਼ਨਾਂ ਜਿਹੜੀਆਂ ਲੁੱਟੀਆਂ ਸੀਗੀਆਂ, ਜਿਹਦੇ ਵਿੱਚ ਮੇਰੀ ਬਾਂਹ ਵੀ ਤੋੜੀ ਗਈ ਸੀਗੀ। ਅੱਜ ਉਹ ਖੋਤਾ ਕਿੱਥੇ ਆ? ਮੈਨੂੰ ਨਜ਼ਰ ਨਹੀਂ ਆਉਂਦਾ। ਦੱਸੋ ਖੋਤਾ ਕਿੱਥੇ ਆ?
aamaadmiparty।
ਉਹ ਉਹੀ ਖੋਤਾ ਹੁਣ ਦਿਖਦਾ ਵੀ ਕਿੱਥੇ ਗਿਆ ਤੇਰਾ ਖੋਤਾ? ਖੋਤੇ ਨੂੰ ਤਾਂ ਉਹਨਾਂ ਨੇ ਕਾਂਗਰਸ ਨੇ ਵੀ ਕੱਢ ਕੇ ਉਹ ਮਾਰਿਆ। ਇਹੋ ਜਿਹਾ ਗੰਦ ਬੰਦਾ ਪਤਾ ਨਹੀਂ ਕਿੱਥੋਂ ਆਇਆ ਸੀਗਾ। ਉਹ ਮੈਂ ਦੋ ਨਾਅਰੇ ਲਾਉਂਦਾ ਵੀ ਇਹੀ ਬਦਲਾਅ, ਇਸੇ ਨੂੰ ਬਦਲਾਅ ਕਹਿੰਦੇ ਆ। aamaadmiparty, aamaadmiparty, Sardar Bhagwant Singh Mann ਜਿੰਦਾਬਾਦ। ਬੋਲੇ ਸੋ ਨਿਹਾਲ।
ਦੇਖੋ, ਬਦਲਾ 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 ਸਾਰੇ ਕਰਦੇ ਆ। ਮੈਂ ਤੁਹਾਨੂੰ ਐਡਾ ਇਕੱਠ ਲੈ ਕੇ ਤਾਂ ਆਇਆ ਵੀ ਕਰਨ ਨੂੰ ਸਭ ਕੁਝ ਕਰ ਸਕਦੇ ਸੀਗੇ। ਕੁੱਟਾਂ ਮਾਰਾਂ ਵੀ ਹੁੰਦੀਆਂ, ਬੰਦੇ ਸਾਡੇ ਕੋਲ ਵੀ ਬਥੇਰੇ ਹੈਗੇ ਨੇ, ਬਹੁਤ ਕਾਇਮ ਨੇ, ਪਰ ਸਾਰਿਆਂ ਨੇ ਸਾਡੀ ਟੀਮ ਨੇ ਫੈਸਲਾ ਕੀਤਾ ਵੀ ਬਾਘੇ ਪੁਰਾਣੇ ਦੇ ਵਿੱਚ ਜਿਹੜੀ ਪਿਛਲੇ 30-40 ਸਾਲਾਂ ਤੋਂ ਰੀਤ ਚੱਲੀ ਆ ਰਹੀ ਆ, ਵਰਕਰਾਂ ਦੇ ਕੁੱਟ ਪੈਂਦੀ ਆ, ਵਰਕਰਾਂ ਦੇ ਪੱਗਾਂ ਲਹਿੰਦੀਆਂ ਨੇ, ਕਿਸੇ ਲੀਡਰ ਦੇ ਕੁੱਟ ਨਹੀਂ ਪੈਂਦੀ, ਕਿਸੇ ਲੀਡਰ ਦੀ ਪੱਗ ਨਹੀਂ ਲਹਿੰਦੀ ਗੀ। ਇਹ ਭਰਾਵੋ ਤੁਹਾਨੂੰ ਲੜਾਉਂਦੇ ਸੀਗੇ ਸਾਰੇ, ਆਪ ਇਕੱਠੇ ਹੁੰਦੇ ਸੀ, ਆਪ ਕਮਰੇ ਦੇ ਅੰਦਰ ਵੜ ਕੇ ਗੇਟ ਲਾ ਲੈਂਦੇ ਸੀ ਤੇ ਪਿੱਛੇ ਤੁਹਾਡੇ ਕੁੱਟ ਪੈਂਦੀ ਸੀ। ਪਹਿਲੀ ਵਾਰ ਹੋਇਆ ਬਾਘੇ ਪੁਰਾਣੇ ਦੇ ਵਿੱਚ ਸਾਰੇ ਅਕਾਲੀ, ਸਾਰੇ ਕਾਂਗਰਸੀ, ਸਾਰੇ ਭਾਜਪਾ ਵਾਲੇ ਜਿਹੜੇ ਜਿਹੜੇ ਕਾਗਜ਼ ਭਰਨ ਆਏ, ਇੱਕ ਇੱਕ ਪੱਗ ਲੈ ਕੇ ਕਾਗਜ਼ ਭਰਨ ਆਏ ਆ। ਬਾਘੇ ਪੁਰਾਣੇ 'ਚ ਇਹ ਸੀਗਾ ਵੀ ਸਾਰੇ ਸਾਰੇ ਦੋ ਦੋ ਪੱਗਾਂ ਲੈ ਕੇ ਕਾਗਜ਼ ਭਰਨ ਆਉਂਦੇ ਹੁੰਦੇ ਸੀ। ਇੱਕ ਪੱਗ ਕਚਹਿਰੀਆਂ 'ਚ ਰਹਿ ਜਾਂਦੀ ਸੀ ਤੇ ਇੱਕ ਪੱਗ ਉਹਨਾਂ ਦੀ ਕਾਰ 'ਚ ਹੁੰਦੀ ਸੀ ਜਿਹੜੀ ਦੁਬਾਰਾ ਬੰਨਣੀ ਹੁੰਦੀ ਸੀਗੀ। ਤੇ ਇਹ ਤੁਹਾਨੂੰ ਲੋਕੋ ਲੜਾਉਂਦੇ ਸੀ। ਤਕੜੇ ਹੋ ਕੇ ਭਾਈਚਾਰਕ ਸਾਂਝ ਬਣਾ ਕੇ ਰੱਖੋ, ਇਕੱਠੇ ਹੋ ਕੇ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਿਹੜਾ ਬੰਦਾ ਚੰਗਾ ਲੱਗਦਾ, ਜਿਹੜਾ ਸੱਚਾ ਲੱਗਦਾ ਉਹਨੂੰ ਵੋਟਾਂ ਕਰਿਓ। ਐਵੇਂ ਕਿਸੇ ਦੇ ਮਗਰ ਲਾ ਕੇ ਐਵੇਂ ਆਪਦੇ ਪਿੰਡਾਂ 'ਚ ਰੋਸ ਨਾ ਪਾਓ, ਕਿਸੇ ਦੇ ਪੱਗਾਂ ਨਾ ਲਾਓ। ਇਹ ਭਰਾਵੋ ਤਾਂ ਕਰਕੇ ਅੱਜ ਅਸੀਂ ਤਕੜੇ ਹੋ ਕੇ ਆਏ।
ਐਮਐਲਏ ਸਾਹਿਬ, ਤੁਸੀਂ ਚਲੋ ਇਕੱਠੇ ਹੋ ਕੇ ਤੇ ਆਏ, ਤੁਸੀਂ ਇੱਕ ਆਪਦਾ ਚਲੋ ਗੇੜਾ ਦਿੱਤਾ, ਆਮ ਪਾਰਟੀਆਂ ਕਰਦੀਆਂ ਹੁੰਦੀਆਂ, ਪਰ ਤੁਹਾਨੂੰ ਪੱਤਰਕਾਰਾਂ ਨਾਲ ਕੀ ਨਾਰਾਜ਼ਗੀ ਹੋ ਗਈ? ਤੁਸੀਂ ਮਤਲਬ ਗੁੱਸਾ ਮੰਨੀ ਦੇਣਾ ਮੇਰਾ ਖਿਆਲ ਪੱਤਰਕਾਰਾਂ ਤੋਂ ਹੀ ਅੱਜ।
ਮੈਂ ਕਿਸੇ ਪੱਤਰਕਾਰ ਦਾ ਕੋਈ ਗੁੱਸਾ ਨਹੀਂ ਕਰਦਾ, ਤੁਸੀਂ ਮੇਰੇ ਭਰਾ ਹੋ, ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਆ। ਮੈਂ ਦੋ ਗੱਲਾਂ ਤੁਹਾਨੂੰ ਕਲੀਅਰ ਕਰ ਦਿਆਂ। ਮੈਂ ਜਦੋਂ ਦਾ ਰਾਜਨੀਤੀ 'ਚ ਆਇਆ, ਮੈਂ ਕਿਸੇ ਵੀ ਪੱਤਰਕਾਰ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਗਾ, ਇਸ਼ਤਿਹਾਰ ਨਹੀਂ ਦਿੱਤਾ। ਮੈਨੂੰ ਪਤਾ ਤੁਹਾਡੀਆਂ ਬਾਹਲਿਆਂ ਦੀਆਂ ਮਜਬੂਰੀਆਂ ਨੇ, ਜਿਹੜੇ ਜਿਹੜੇ ਅਦਾਰਿਆਂ ਦੇ ਨਾਲ ਤੁਸੀਂ ਸੰਬੰਧਿਤ ਹੋ ਉਹ ਤੁਹਾਡੇ ਤੋਂ ਇਸ਼ਤਿਹਾਰਾਂ ਦੀ ਵੀ ਮੰਗ ਕਰਦੇ ਆ, ਬਹੁਤ ਕੁਝ ਕਰਦੇ ਨੇ, ਤੇ ਮੈਂ ਤੁਹਾਨੂੰ ਰੁਪਈਆ ਨਹੀਂ ਕਦੇ ਦਿੱਤਾ। ਉਹਦੇ ਕਰਕੇ ਵੀ ਜਿੰਨਾ ਤੁਸੀਂ ਮੇਰਾ ਸਾਥ ਦਿੰਦੇ ਹੋ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਕਿਤੇ ਕੋਈ ਤੁਹਾਨੂੰ ਮਿਸਗਾਈਡ ਕਰਕੇ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ 'ਚੋਂ ਬਾਹਲੇ ਪੈਸਿਆਂ ਵਾਲੇ ਨੇ, ਵੱਡੀਆਂ ਵੱਡੀਆਂ ਮੁੱਛਾਂ ਵਾਲੇ ਨੇ, ਉਹ ਬਹੁਤ ਕੁਝ ਕਰਕੇ ਤੁਹਾਨੂੰ ਭੇਚਲ ਭੂਚਲ ਕੇ ਤੁਹਾਡੇ ਤੋਂ ਜਦੋਂ ਕੋਈ ਗਲਤ ਖਬਰਾਂ ਲਵਾ ਜਾਂਦੇ ਆ, ਫਿਰ ਮੇਰਾ ਪਹਿਲਾ ਫਰਜ਼ ਆ ਮੈਂ ਇਗਨੋਰ ਮਾਰ ਦਿੰਦਾ। ਦੂਜਾ ਮੇਰਾ ਫਰਜ਼ ਆ ਜੇ ਵੱਧ ਹੋ ਜੇ ਕੰਮ ਤੇ ਮੈਂ ਉਸੇ ਪੱਤਰਕਾਰ ਭਰਾ ਨੂੰ ਫੋਨ ਕਰ ਦਿੰਦਾ, ਵੀਰਿਆ ਤੈਨੂੰ ਜਾਣਕਾਰੀ ਗਲਤ ਦੇ ਗਏ, ਇਹ ਝੂਠ ਬੋਲ ਗਏ ਤੇ ਤੂੰ ਐ ਨਾ ਕਰ। ਜੇ ਕਿਤੇ ਉਹ ਫਿਰ ਵੀ ਨਾ ਮੰਨੇ, ਫਿਰ ਮੈਨੂੰ ਐਂ ਲੱਗਦਾ ਹੁੰਦਾ ਵੀ ਭਰਾਵਾ ਉਹ ਡਿਲੀਟ ਤਾਂ ਕਰਨੀ ਚਾਹੁੰਦਾ ਖਬਰ, ਪਰ ਉਹਦੇ ਤੇ ਦਬਾਅ ਬਾਹਲਾ ਏ। ਫਿਰ ਮੈਂ ਉਹ ਪੱਤਰਕਾਰ ਦਾ ਦਬਾਅ ਘਟਾਉਣ ਦੇ ਵਾਸਤੇ ਉਹਦੀ ਪੋਸਟ ਤੇ ਕਮੈਂਟ ਕਰ ਦਿੰਦਾ ਵੀ ਜਥੇਦਾਰਾ ਵੀ ਆ ਭਾਈ ਜਿਹਦੇ ਮਗਰ ਲੱਗ ਕੇ ਤੂੰ ਆਹ ਗਲਤ ਪੋਸਟ ਪਾ ਤੀ, ਉਹ ਬੰਦੇ ਮਾੜੇ ਨੇ ਤੇ ਇੱਥੋਂ ਬਹਾਨੇ ਨਾਲ ਝੂਠ ਬੁਲਾ ਗਏ ਤੇ ਤੂੰ ਇਹ ਖਬਰ ਨੂੰ ਡਿਲੀਟ ਕਰ ਦੇ। ਮੇਰੀ ਇੰਨੀ ਹੀ ਨਾਰਾਜ਼ਗੀ ਆ ਪੱਤਰਕਾਰਾਂ ਨੂੰ, ਹੋਰ ਕੋਈ ਨਹੀਂ।
ਜਿਹੜਾ ਕੋਈ ਤੁਹਾਡੇ ਮੂੰਹ ਚੋਂ ਨਿਕਲ ਗਿਆ ਉਹਨੂੰ ਸੱਚ ਮੰਨਣ ਲੋਕ ਜੀ।
ਜਿਵੇਂ ਤੁਸੀਂ ਕਹਿੰਦੇ ਆ ਵੀ ਜੇ ਅਸੀਂ ਕਹਿੰਦੇ ਆ ਵੀ ਉਹ ਝੂਠ ਬੋਲਦੇ, ਜਿਹੜੀ ਗੱਲ ਤੁਸੀਂ ਮੰਨ ਲਓ ਮੂੰਹ ਚੋਂ ਕੱਢਦੇ ਹੋ, ਉਹਨੂੰ ਸੱਚ ਮੰਨਣ ਲੋਕ ਫਿਰ ਜੀ?
ਜਿਹੜਾ ਮੂੰਹ ਚੋਂ ਨਿਕਲ ਗਿਆ। ਮੈਂ ਆਪਦੀ ਗੱਲ ਪੂਰੀ ਸੋਚ ਕੇ, ਪੂਰੀ ਸਮਝ ਕੇ ਕਰਦਾ, ਸਹੀ ਗੱਲ ਕਰਦਾ, ਕਦੇ ਝੂਠ ਨਹੀਂ ਬੋਲਦਾ। ਜੇ ਕਿਤੇ ਕੋਈ ਗਲਤਫਹਿਮੀ, ਜੇ ਕਦੇ ਕੋਈ ਗਲਤਫਹਿਮੀ ਹੋ ਜਾਂਦੀ ਆ ਤੇ ਮੈਂ ਦੁਬਾਰਾ ਆ ਕੇ ਮੀਡੀਆ 'ਚ ਕਲੀਅਰ ਕਰਦਾ, ਪਰ ਮੇਰੇ ਹੁਣ ਤੱਕ ਰਾਜਨੀਤਿਕ ਜੀਵਨ ਦੇ ਵਿੱਚ ਮੈਂ ਕਦੇ ਵੀ ਕੋਈ ਗਲਤ ਤੇ ਝੂਠਾ ਬਿਆਨ ਅੱਜ ਤੱਕ ਦਿੱਤਾ ਨਹੀਂ।
ਜਿਸ ਤਰ੍ਹਾਂ ਦੀਆਂ ਚੱਲੀ ਜਾਂਦੀਆਂ ਹੈਗੀਆਂ ਵੀ ਅਫਵਾਹਾਂ ਚੱਲੀ ਜਾਂਦੀਆਂ ਵੀ ਅੱਗੇ ਵਾਲੀ ਗੱਲ ਨਾ ਹੋਵੇ, ਨਗਰ ਕੌਂਸਲ ਵਾਲੀ ਗੱਲ ਨਾ ਹੋਵੇ, ਹੁਣ ਉਹ ਤਾਂ ਨਹੀਂ ਹੋਊਗੀ?
ਦੇਖੋ, ਨਗਰ ਕੌਂਸਲ ਦੇ ਵਿੱਚ ਵੀ ਕਿਸੇ ਦੀ ਪੱਗ ਨਹੀਂ ਸੀ ਲਹੀ, ਸਰਪੰਚੀਆਂ 'ਚ ਵੀ ਕਿਸੇ ਦੀ ਪੱਗ ਨਹੀਂ ਸੀ ਲਹੀ, ਕਿਸੇ ਦੇ ਕਾਗਜ਼ ਕੈਂਸਲ ਨਹੀਂ, ਬਟ ਸ਼ਰਤ ਇਹ ਆ ਵੀ ਉਹ ਆਪ ਨਾ ਗਲਤ ਕਰ ਜਾਣ। ਤੁਸੀਂ ਮੀਡੀਆ ਵਾਲੇ ਸਾਰੇ ਐਸਡੀਐਮ ਸਾਹਿਬ ਕੋਲ ਜਾਇਓ, ਤੁਸੀਂ ਜੀਸੀ ਸਾਹਿਬ ਕੋਲ ਜਾਇਓ, ਉਹਨਾਂ ਨੂੰ ਕਹੋ ਵੀ ਇਮਾਨਦਾਰੀ ਨਾਲ ਦੱਸੋ ਵੀ ਐਮਐਲਏ ਆਇਆ ਸੀ ਤੇ ਕੀ ਕਹਿ ਕੇ ਗਿਆ। ਮੈਂ ਕੱਲ ਡੀਸੀ ਸਾਹਿਬ ਕੋਲ ਗਿਆ ਸੀ, ਏਡੀਸੀ ਸਾਹਿਬ ਕੋਲ ਗਿਆ ਸੀ, ਅੱਜ ਐਸਡੀਐਮ ਸਾਹਿਬ ਕੋਲ ਆਇਆ। ਮੈਂ ਦੋਵਾਂ ਨੂੰ ਇਹ ਕਹਿ ਕੇ ਆਇਆ ਹੱਥ ਜੋੜ ਕੇ, ਮੈਂ ਕਿਹਾ ਜੀ ਸਰਕਾਰ ਦੇ ਵਿੱਚ ਐਮਐਲਏ ਸਿਫਾਰਿਸ਼ ਪਾਉਂਦੇ ਆ ਤੇ ਸਿਫਾਰਿਸ਼ ਮੈਂ ਵੀ ਪਾਉਣ ਆਇਆ, ਮੈਂ ਵੀ ਸਰਕਾਰ ਦਾ ਜ਼ੋਰ ਦਿਖਾਉਣ ਆਇਆ, ਮੈਂ ਤੁਹਾਨੂੰ ਜ਼ੋਰ ਇਹ ਦਿਖਾਉਣ ਆਇਆ ਵੀ ਕਿਸੇ ਵੀ ਇੱਕ ਵੀ ਬੰਦੇ ਦੇ ਕਾਗਜ਼ ਕੈਂਸਲ ਨਾ ਕਰਿਓ। ਜੇ ਕਿਸੇ 'ਚ ਕੋਈ ਕਮੀ ਪੇਸ਼ੀ ਆ, ਕੋਈ ਗਲਤੀ ਆ, ਕੋਈ ਕਾਗਜ਼ ਰਹਿ ਗਿਆ ਲਾਉਣ ਵਾਲਾ, ਤਾਂ ਤੁਸੀਂ ਫੋਨ ਕਰਕੇ ਉਹ ਤੋਂ ਕਾਗਜ਼ ਲੈ ਲਿਓ, ਉਹਦੇ ਕਾਗਜ਼ ਪੂਰੇ ਕਰਾਇਓ। ਅਸੀਂ ਪਿੰਡਾਂ 'ਚ ਦੇਖਾਂਗੇ ਭਾਈ ਕਿਹਨੇ ਕੰਮ ਕੀਤਾ, ਕਿਹਨੇ ਨਹੀਂ।
ਚੋਣ ਸਾਰੀ ਐ ਪਾਰਦਰਸ਼ੀ ਹੋਊਗੀ।
ਪੂਰੀ ਪਾਰਦਰਸ਼ੀ ਚੋਣ ਹੋਊਗੀ। ਤੁਹਾਡੇ ਕੈਮਰੇ ਤੁਸੀਂ ਇੱਥੇ ਹੀ ਨੇ, ਤੁਸੀਂ ਤਾਂ ਜਗਤਾਰ ਵਰਗੇ ਤਾਂ ਗਿਰਜਾ ਵਾਂਗੂ ਨਾਲ ਨਾਲ ਤੁਰੇ ਫਿਰਦੇ ਰਹਿੰਦੇ ਆ ਵੀ ਕੋਈ ਮਾੜੀ ਜਿਹੀ ਗਲਤੀ, ਵੀ
ਅਸੀਂ ਤੁਹਾਡੇ ਸਾਨੂੰ ਵਿਖਾਉਣੇ ਆ ਐਮਐਲਏ ਸਾਹਿਬ, ਤੁਹਾਨੂੰ ਵੀ ਵਿਖਾਇਆ ਸੀ, ਤੁਹਾਡੀ ਜਿਹੜੀ ਖਬਰ ਮੀਡੀਆ ਟੀਮ ਭੇਜ ਦਿੰਦੀ ਆ।
ਮਾੜੀ ਜਿਹੀ ਕੋਈ ਗਲਤੀ ਕਰੇ ਕੋਈ।
ਐਮਐਲਏ ਸਾਹਿਬ, ਜਵਾਬ ਤਾਂ ਲਓ ਨਾ। ਐਮਐਲਏ ਸਾਹਿਬ, ਜਵਾਬ ਲਓ। ਜਿਹੜੀ ਇਹ ਕਾਲੇ ਕੇ ਤੁਸੀਂ ਬੋਲੇ ਆ, ਤੁਸੀਂ ਤੁਹਾਡੀ ਮੀਡੀਆ ਟੀਮ ਨੇ ਤੁਹਾਨੂੰ ਭੇਜਿਆ ਸੀ, ਉਹ ਵੀ ਚਲਾਈ ਆ, ਉਹ ਵੀ ਗਿਰਜਾ ਹੋਊਗਾ। ਗਿਰਜਾ ਦੀ ਕਲੀਅਰ ਕਰੋ, ਗਿਰਜਾ ਦੀ ਇਹ ਤੁਸੀਂ ਸਰ ਕਲੀਅਰ ਕਰੋ ਗਿਰਜਾ ਦੀ।
ਮੈਂ ਜਿਹੜੀਆਂ ਗੱਲਾਂ, ਮੈਂ ਫਿਰ ਤੈਨੂੰ ਕਹਿੰਦਾ ਸਾਰੇ ਪੱਤਰਕਾਰ ਬਹੁਤ ਵਧੀਆ ਕੰਮ ਕਰਦੇ ਆ।
ਅਸੀਂ ਕਰਦੇ ਆ ਜੀ।
ਇੱਕ ਫੇਸਬੁੱਕ ਨੇ ਇੱਕ ਨਵਾਂ ਫੀਚਰ ਪਾਤਾ ਵੀ ਜੇ ਕੋਈ ਨੈਗੇਟਿਵਿਟੀ ਖਬਰ ਹੋ ਜਾਵੇ ਉਹਦੇ ਵਿਊ ਬਾਹਲੇ ਆਉਂਦੇ ਆ। ਬਸ ਤੁਸੀਂ ਉਧਰਲੇ ਪਾਸੇ ਨਹੀਂ ਜਾਣਾ, ਤੁਸੀਂ ਸਮਝ ਗਏ ਸਾਰੇ ਸਮਝ ਗਏ।
ਨਹੀਂ, ਤੁਸੀਂ ਗਿਰਜਾ ਦੀ ਗੱਲ ਕਲੀਅਰ ਕਰ ਦਿਓ।
ਐਮਐਲਏ ਸਾਹਿਬ, ਜੇ ਕੋਈ ਜੇ ਵੋਟਾਂ ਵਾਲੇ ਐਮਐਲਏ ਸਾਹਿਬ, ਜੇ ਵੋਟਾਂ ਵਾਲੇ ਦਿਨ ਕੋਈ ਵੀ ਹਾਵੀ ਨਾ ਹੁੰਦੀ, ਉਹ ਜ਼ਿੰਮੇਵਾਰ ਕੌਣ ਹੋਏਗਾ?
ਮੈਂ ਜ਼ਿੰਮੇਵਾਰ ਹਾਂ, ਕੋਈ ਹਮੇ ਨਵੇਂ ਨਹੀਂ ਹੁੰਦੀ, ਕੋਈ ਹਮੇ ਨਵੇਂ ਨਹੀਂ ਹੁੰਦੀ। ਮੈਂ
ਭਰਾਵੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਪਾਂ ਇੱਥੋਂ ਹੀ ਆਪਾਂ ਘਰੋਂ ਘਰੀ ਜਾਣਾ, ਕੋਈ ਲੜਾਈ ਝਗੜਾ ਨਹੀਂ ਕਰਨਾ ਕਿਸੇ ਦੇ ਨਾਲ। ਤੇ 14 ਤਰੀਕ ਤੱਕ ਸਾਰੇ ਭਰਾ ਡਟ ਕੇ ਜ਼ੋਰ ਲਾ ਦਿਓ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।